ਵਫ਼ਾਦਾਰੀਆਂ, ਕਮੀਨਗੀ ਤੇ ਦੱਲਪੁਣਾ ਇਹ ਖੂਨ 'ਚ ਹੁੰਦਾ ਹੈ। ਉਹ ਕਿ ਪੰਜ ਸੱਤ ਦੱਲੇ ਜਿਹੇ ਟੈਂਪੂ ਲਗੌੜਾਂ ਸਾਲੀਆਂ ਇਹ ਕਹਿ ਦਿੰਦੇ ਸੀ ਵੀ ਪਾਕਿਸਤਾਨ ਮਾੜਾ ਹੈ, ਉਹ ਲੋਕ ਮਾੜੇ ਆ। ਅੱਜ ਇਹਨਾਂ ਲੋਕਾਂ ਦਾ ਕੋਈ ਬਿਆਨ ਤੱਕ ਨਹੀਂ ਆਇਆ ਤੇ ਉਹਨਾਂ ਲੋਕਾਂ ਨੇ ਕੀ ਕੀਤਾ, ਜਿਹੜੇ ਲਹਿੰਦੇ ਪੰਜਾਬ ਦੇ ਲੋਕ ਆ ਨਾ, ਜਦੋਂ ਪੰਜਾਬੀਆਂ ਤੇ ਆਫਤ ਆਈ, ਉਹ ਊਂ ਤਾਂ ਕੁਛ ਕਰ ਨਹੀਂ ਸਕਦੇ ਸੀ ਵਿਚਾਰੇ। ਜਦੋਂ ਪਾਣੀ ਰੁੜ੍ਹ ਕੇ ਇੱਧਰ ਨੂੰ ਆਉਂਦਾ ਹੈ ਨਾ, ਉਹ ਉਹਦੇ ਵਿੱਚ ਜਿਹੜੀਆਂ ਖਾਣ ਪੀਣ ਵਾਲੀਆਂ ਵਸਤਾਂ ਉਹ ਸੁੱਟ ਕੇ ਤੇ ਇਹ ਮਹਿਸੂਸ ਕਰਦੇ ਆ ਵੀ ਇਹ ਸਾਡੇ ਉੱਧਰਲੇ ਪੰਜਾਬ ਵਾਲੇ ਕੱਢ ਕੇ ਆਪੇ ਨੂੰ ਵਰਤ ਲੈਣਗੇ। ਤੁਸੀਂ ਇਹ ਦੇਖੋ ਵੀਡੀਓ ਦੇ ਵਿੱਚ ਵੀ ਕਿਹੜੇ ਢੰਗ ਨਾਲ ਜਿਹੜੀ ਵਫ਼ਾਦਾਰੀ ਉਹ ਪੰਜਾਬ ਦੇ ਲੋਕਾਂ ਨਾਲ ਨਿਭਾ ਰਹੇ ਆ ਤੇ ਜਿਹੜੇ ਪੰਜਾਬ 'ਚ ਬੈਠੇ ਪੰਜਾਬੀਆਂ ਦਾ ਖਾ ਰਹੇ ਆ, ਉਹ ਕਿੱਡੇ ਕਮੀਨਗੀ ਦਿਖਾਉਂਦੇ ਆ। ਕੋਈ ਦੁਸ਼ਮਣ ਬਣਾਇਆ ਬੈਠਾ ਹੈ, ਕੋਈ ਕੁਛ ਮੰਨਦਾ ਹੈ, ਕੋਈ ਕੁਛ ਮੰਨਦਾ ਹੈ, ਪਰ ਉਹ ਜਿਹੜੇ ਹੈਗੇ ਗੁਰੂ ਦੇ ਖੂਨ ਵਾਲੇ ਆ, ਗੁਰੂ ਦਾ ਜਿਨ੍ਹਾਂ ਦੀਆਂ ਰਗਾਂ 'ਚ ਬੋਲਦਾ ਹੈ, ਉਹ ਕੋਈ ਇਸ ਚੀਜ਼ ਨੂੰ ਨਹੀਂ ਦੇਖ ਰਹੇ, ਉਹ ਇੱਕ ਵੱਡੋਂ ਸੇਵਾ ਕਰ ਰਹੇ ਆ। ਦੇਖੋ ਲਹਿੰਦੇ ਪੰਜਾਬ ਵਾਲਿਆਂ ਦਾ ਚੜ੍ਹਦੇ ਪੰਜਾਬ ਵਾਲਿਆਂ ਨੂੰ ਸੇਵਾ ਕਰਨ ਦਾ ਤਰੀਕਾ ਦੇਖੋ ਜਰਾ।